ਬਠਿੰਡੇ ਦੇ ਵਿੱਚ ਕੱਲ 50 ਡਿਗਰੀ ਸੀ।
ਰਿਕਾਰਡ ਟੁੱਟ ਗਿਆ ਜੀ।
ਜੀ, ਮੈਂ ਕਹਿੰਦਾ ਜੀ ਰੈਲੀਆਂ ਤੇ ਰੈਲੀਆਂ।
ਬਿਲਕੁਲ ਜੀ।
ਵਿੱਤ ਮੰਤਰੀ ਨਿਰਮਲਾ ਸੀਤਾਰਮਨ ਆਏ ਹੋਏ ਸੀ।
ਬਿਲਕੁਲ।
ਕੇਂਦਰੀ ਮੰਤਰੀ ਸਮ੍ਰਿਤੀ ਈਰਾਨੀ ਆਏ ਹੋਏ ਸੀ।
ਹਾਂਜੀ।
ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਆਏ ਹੋਏ ਸੀ।
ਬਿਲਕੁਲ ਜੀ।
ਮੈਂ ਕਹਿੰਦਾ ਜੀ ਰਾਜਨਾਥ ਸਿੰਘ ਵੀ ਆਏ ਹੋਏ ਸੀ। ਵੱਡੀ ਗੱਲ ਇਹ ਵੀ ਸੀਗੀ ਕਿ ਇੱਕ ਦਿਨ ਪਹਿਲਾਂ ਉੱਥੇ ਅੱਗ ਲੱਗੀ ਸੀ।
ਉਹਨਾਂ ਨੇ ਕਿਹਾ ਜੀ, ਸੰਬਿਤ ਪਾਤਰਾ ਜੀ ਨੇ ਇਹ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ को ਭਗਵਾਨ ਜਗਨਨਾਥ ਵੀ मानते हैं। ਅਮਿਤ ਸ਼ਾਹ ਇਹ ਕਹਿੰਦੇ ਨੇ ਕਿ ਸੈਂਟਰ 'ਚ ਹੁਣ ਸਾਡੀ ਸਰਕਾਰ ਆਂਦੀ ਹੈ ਤੇ ਅਸੀਂ ਪੰਜਾਬ ਸਰਕਾਰ ਵਿੱਚੋਂ ਹੀ ਗੇਰ ਕੇ ਸੀਐਮ ਉਤਾਰ ਕੇ ਨਵੀਂ ਸਰਕਾਰ ਇੱਥੇ Election ਕਰਾਵਾਂਗੇ। ਕੱਲ ਕਾਫੀ ਅਗਰੈਸਿਵ ਨਜ਼ਰ ਆਇਆ ਅਰਵਿੰਦ ਕੇਜਰੀਵਾਲ।
ਉਹ ਕਹਿੰਦੇ ਕਿ ਭਾਈ 92 ਐਮਐਲਏ ਚੁਣੇ ਨੇ, ਮਤਲਬ ਕਿ 92 ਵਿਧਾਨ ਸਭਾ ਹਲਕਿਆਂ ਚੋਂ ਲੋਕਾਂ ਨੇ ਆਪਣਾ ਵੱਡਾ ਮੈਂਡੇਟ ਦਿੱਤਾ।
ਬਿਲਕੁਲ ਜੀ।
ਤੇ ਲੋਕਤੰਤਰ ਦਾ ਵੀ ਇਹ ਤਿਉਹਾਰ ਦਾ ਹੀ ਹਿੱਸਾ ਸੀ। ਈਡੀ ਤਾਂ ਪਹਿਲਾਂ ਹੀ ਕਹਿੰਦੀ ਆ ਕਿ ਅਸੀਂ ਤਾਂ ਕਾਫੀ ਸਮੇਂ ਤੋਂ ਇਹਨਾਂ ਤੋਂ ਵਕਤ ਮੰਗ ਰਹੇ ਸੀਗੇ, ਪਰ ਅਰਵਿੰਦ ਕੇਜਰੀਵਾਲ ਸਰੈਂਡਰ ਕਰਨ ਨੂੰ ਤਿਆਰ ਨਹੀਂ ਸੀ। ਕਦੇ ਕਿਤੇ ਚਲੇ ਜਾਂਦੇ ਸੀ, ਕਦੇ ਕਿਤੇ ਚਲੇ ਜਾਂਦੇ ਸੀ। ਸਮ੍ਰਿਤੀ ਈਰਾਨੀ ਨੇ ਆਉਣਾ ਸੀ, ਪਰ ਉਹਨਾਂ ਦਾ ਜੋ ਹੈਲੀਕਾਪਟਰ ਸੀ ਉਹ ਲੈਂਡ ਨਹੀਂ ਕਰ ਪਾਏ।
ਦੇਖੋ, ਸਿਗਨਲ ਨਾ ਮਿਲਣ ਦਾ ਮਤਲਬ ਇਹ ਹੋ ਸਕਦਾ ਹੈ ਕਿ ਇਹ ਇੰਨਾ ਡਿਲੇ ਹੋ ਗਏ ਕਿ ਕੋਈ ਇਹਨਾਂ ਦੀ ਕੋਈ ਟੈਕਨੀਕਲ ਹੁੰਦਾ ਹੋਏਗਾ ਫਾਰਮੈਟ ਕਿ ਉਹਦੇ ਵਿੱਚ ਵਿੱਚ ਤੁਸੀਂ ਉਤਰਨਾ ਤੇ ਚੜ੍ਹਨਾ।
ਅੱਧੇ ਘੰਟੇ ਦਾ ਸਮਾਂ ਸੀ ਉਹਨਾਂ ਕੋਲ।
ਪਿਛਲੇ ਕਾਫੀ ਸਮੇਂ ਤੋਂ ਹੁਣ ਕਾਫੀ ਫਰਕ ਹੈ ਕਿ ਬਿਜਲੀ ਦੇ ਜਿਹੜੇ ਕੱਟ ਨੇ ਘਟੇ ਹੋਏ ਨੇ। ਅੱਛਾ, ਸੁਖਪਾਲ ਖਹਿਰਾ ਦੀ ਗੱਲ ਕਰ ਰਹੇ ਹੋ?
ਜੀ।
ਮੈਂ ਭੁੱਲ ਗਿਆ ਸੀ ਐਕਚੁਅਲੀ, ਕਿਉਂਕਿ ਉੱਥੇ ਉਹਨਾਂ ਦੀ ਕੋਈ ਮੈਂ ਪੋਸਟਰ ਵੀ ਨਹੀਂ ਦੇਖਿਆ ਲੱਗਿਆ ਹੋਇਆ। ਬਟ ਜਿੱਡੇ ਵੱਡਾ ਰੋਡ ਸ਼ੋਅ ਅਰਵਿੰਦ ਖੰਨਾ ਜੀ ਦਾ ਸੀਗਾ ਤੇ ਮੀਤ ਹੇਅਰ ਜੀ ਦਾ ਸੀਗਾ, ਦੋਨਾਂ ਦਾ ਟਕਰਾਓ ਬਹੁਤ ਵੱਡੇ ਲੈਵਲ ਤੇ ਹੈ।
ਮੈਡੀਟੇਸ਼ਨ ਵਿੱਚ ਜਾਣ ਤੋਂ ਪਹਿਲਾਂ ਉਹ ਕੋਈ ਐਸੀ ਗੱਲ ਕਰਕੇ ਜਾਣਗੇ ਕਿ ਹੋ ਸਕਦਾ ਕਿ ਤਖਤਾ ਪਲਟ ਵੀ ਜਾਵੇ। Public Guardian News ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਪ੍ਰਦੀਪ ਧੀਮਾਨ।
ਮੈਂ ਸਰਬਜੀਤ ਸਿੰਘ।
ਤੇ ਬਹੁਤ-ਬਹੁਤ ਸਵਾਗਤ ਹੈ ਤੁਹਾਡਾ ਸਾਡੀ ਖਾਸ ਪੇਸ਼ਕਸ਼ Satta Dangal ਦੇ ਵਿੱਚ। ਦਿਨ ਦੋ ਰਹਿ ਗਏ ਨੇ ਸਰਬਜੀਤ ਜੀ।
ਬਿਲਕੁਲ ਜੀ, ਕਾਊਂਟਡਾਊਨ ਸ਼ੁਰੂ ਹੋ ਚੁੱਕਿਆ ਹੋਇਆ ਹੈ ਤੇ ਹੁਣ ਕਾਊਂਟਡਾਊਨ ਦੇ ਅਸੀਂ ਆਖਰੀ ਮੁਕਾਮ ਤੱਕ ਪਹੁੰਚ ਗਏ ਹਾਂ, ਦਿਨ ਦੋ ਰਹਿ ਗਏ ਨੇ।
ਤੇ ਕੁੱਲ ਮਿਲਾ ਕੇ ਆਪਾਂ ਦਿਨ ਨਹੀਂ, ਆਪਾਂ ਤਾਂ ਘੰਟਿਆਂ ਦੀ ਗੱਲ ਕਰੀਏ ਵੀ ਘੰਟੇ ਕੁਝ ਰਹਿ ਗਏ ਨੇ। ਆਹ ਘੰਟੇ ਜਿੰਨਾ ਜ਼ੋਰ ਲੱਗਦਾ ਹੈ ਤਮਾਮ ਪਾਰਟੀਆਂ ਲਾਉਣਗੀਆਂ, ਜਿੱਥੇ ਰੈਲੀਆਂ ਕਰਨਾ ਚਾਹਣਗੀਆਂ ਉੱਥੇ ਕਰਨਗੀਆਂ।
ਬਿਲਕੁਲ ਜੀ, 50 ਡਿਗਰੀ ਤਾਪਮਾਨ ਪਹੁੰਚ ਚੁੱਕਿਆ ਹੋਇਆ ਹੈ।
ਬਠਿੰਡੇ ਦੇ ਵਿੱਚ ਕੱਲ 50 ਡਿਗਰੀ ਸੀ।
ਰਿਕਾਰਡ ਟੁੱਟ ਗਿਆ ਜੀ।
ਜੀ।
ਕਿ 50 ਡਿਗਰੀ ਤਾਪਮਾਨ ਕੋਈ ਥੋੜਾ ਨਹੀਂ ਹੁੰਦਾ ਔਰ ਉਹਦੇ ਵਿੱਚ ਵੀ ਦੇਖੋ ਪਾਰਟੀਆਂ 'ਚ ਕਿੰਨਾ ਜੋਸ਼ ਤੇ ਉਤਸ਼ਾਹ ਹੈਗਾ ਤੇ ਪਾਰਟੀ ਵਰਕਰਾਂ 'ਚ ਧੰਨ ਨੇ ਜਿਹੜੇ ਕਿ ਲੀਡਰ ਤੇ ਪਾਰਟੀ ਵਰਕਰ ਸਾਰਾ ਦਿਨ ਧੁੱਪੇ ਕੈਂਪੇਨਿੰਗ ਕਰਦੇ ਪਏ ਨੇ।
ਪਰ ਇੱਕ ਗੱਲ ਇੱਥੇ ਦਰਸ਼ਕਾਂ ਨੂੰ ਵੀ ਕਹਿਣੀ ਚਾਹੀਦੀ ਆਪਾਂ ਨੂੰ ਕਿ ਭਾਈ ਧੁੱਪ ਬਹੁਤ ਹੈ, ਗਰਮੀ ਬਹੁਤ ਹੈ, ਵੋਟ ਜਿਹਨੂੰ ਪਾਉਣੀ ਆ ਤੁਸੀਂ ਪਾ ਦਿਓ, ਪਰ ਧੁੱਪੇ ਨਿਕਲਣ ਤੋਂ ਗੁਰੇਜ਼ ਕਰੋ।
ਹਾਂਜੀ ਬਿਲਕੁਲ ਜੀ, ਜੇ ਨਿਕਲਣਾ ਵੀ ਹੈ ਤਾਂ ਸਿਰ ਢੱਕ ਕੇ ਜਾਂ ਪਾਣੀ ਦੀ ਬੋਟਲ, ਨਿੰਬੂ ਪਾਣੀ ਬਣਾ ਕੇ ਨਾਲ ਨਿਕਲਣ ਔਰ ਬੱਚਿਆਂ ਦਾ ਤਾਂ ਖਾਸ ਕਰ ਧਿਆਨ ਰੱਖਣ।
ਜੀ।
ਬਹੁਤ ਜ਼ਿਆਦਾ ਗਰਮੀ ਪੈ ਰਹੀ ਹੈ ਇਸ ਵਾਰ। ਓਵਰ ਅੱਜ ਆ ਵੀ ਗਿਆ ਹੈ ਕਿ ਓਵਰ ਗਲੋਬਲ ਵਾਰਮਿੰਗ ਹੋ ਗਈ ਹੈ ਇਸ ਵਾਰ।
ਤੇ ਮੇਰੇ ਖਿਆਲ ਦੇ ਨਾਲ ਸਰਬਜੀਤ ਜੀ ਕਿ Election ਕਮਿਸ਼ਨ ਨੂੰ ਨਾ ਇਹ ਜਿਹੜਾ ਸਮਾਂ ਹੈ ਇਹ ਬਦਲ ਦੇਣਾ ਚਾਹੀਦਾ।
ਬਿਲਕੁਲ ਜੀ, ਇਹ ਤਾਂ ਫੈਬਰੂਅਰੀ ਐਂਡ ਵਿੱਚ ਜਾਂ ਅਰਲੀ ਮਾਰਚ ਵਿੱਚ ਕਰ ਲੈਣਾ ਚਾਹੀਦਾ।
ਹਾਂ, ਜਦੋਂ ਨਿੱਘੀ ਨਿੱਘੀ ਧੁੱਪ ਹੁੰਦੀ ਆ, ਠੰਡ ਮਿੱਠੀ ਮਿੱਠੀ ਲੱਗਦੀ ਆ ਤੇ ਜਾਂਦੀ ਜਾਂਦੀ ਠੰਡ ਹੁੰਦੀ ਆ।
ਕਿਉਂਕਿ ਦੇਖੋ, ਜਨਤਾ ਨੇ ਸਾਰਾ ਦਿਨ ਲਾਈਨ ਤੇ ਲੱਗਣਾ, ਸਾਰਾ ਦਿਨ ਲਾਈਨ ਤੇ ਲੱਗਣਾ ਹੈ ਜਨਤਾ ਨੇ, ਉਹ ਜਿਹੜੇ ਵੋਟਰਸ ਨੇ। ਦੇਖਣਯੋਗ ਰਹੇਗਾ ਕਿ Election ਕਮਿਸ਼ਨ ਨੇ ਵੋਟਰ ਵਾਲੇ ਜਿਹੜੀ ਜਗ੍ਹਾ ਹੈ, ਥਾਂ ਹੈ, ਉੱਥੇ ਕੀ ਪਾਣੀ ਦੇ ਇੰਤਜ਼ਾਮ ਨੇ ਤੇ ਕੀ ਛਾਂ ਦਾ, ਸ਼ੇਡ ਸ਼ੂਟ ਦਾ ਕੋਈ ਇੰਤਜ਼ਾਮ ਹੈ, ਕਿਉਂਕਿ ਗਰਮੀ ਜਿਹੜੀ ਹੈ ਬਹੁਤ ਜ਼ਿਆਦਾ ਹੀ ਆਊਟ ਆਫ ਕੰਟਰੋਲ ਹੋ ਚੁੱਕੀ ਹੋਈ ਹੈ।
ਅੱਛਾ, ਗਰਮੀ ਤੋਂ ਬਾਅਦ ਹੁਣ ਆਪਾਂ ਗੱਲ ਕਰੀਏ ਓਵਰਆਲ ਪੰਜਾਬ ਦੀ। ਕੱਲ ਪੰਜਾਬ ਦੇ ਵਿੱਚ ਤਸਵੀਰ ਬੜੀ ਅਜੀਬੋ-ਗਰੀਬ ਰਹੀ। ਮੈਂ ਕਹਿੰਦਾ ਜੀ ਰੈਲੀਆਂ ਤੇ ਰੈਲੀਆਂ।
ਬਿਲਕੁਲ ਜੀ।
ਵਿੱਤ ਮੰਤਰੀ ਨਿਰਮਲਾ ਸੀਤਾਰਮਨ ਆਏ ਹੋਏ ਸੀ। ਕੇਂਦਰੀ ਮੰਤਰੀ ਸਮ੍ਰਿਤੀ ਈਰਾਨੀ ਆਏ ਹੋਏ ਸੀ। ਆਪ ਦੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਆਏ ਹੋਏ ਸੀ।
ਬਿਲਕੁਲ ਜੀ।
ਮੈਂ ਕਹਿੰਦਾ ਜੀ ਰਾਜਨਾਥ ਸਿੰਘ ਵੀ ਆਏ ਹੋਏ ਸੀ।
ਸਾਰੇ ਕੱਲ ਜੀ ਸੈਂਟਰ ਦੇ ਜਿੰਨੇ ਵੀ ਮੰਤਰੀ ਸੀਗੇ ਜਾਂ ਕਿਸੇ ਵੀ ਪਾਰਟੀ ਦੇ ਵੱਡੇ ਲੀਡਰ ਸੀਗੇ ਚਿਹਰੇ, ਕੱਲ ਸਾਰਾ ਉਹਨਾਂ ਦਾ ਪੰਜਾਬ ਵਿੱਚ ਜ਼ੋਰ ਲੱਗਿਆ ਹੋਇਆ ਸੀ ਤੇ ਬੈਕ ਟੂ ਬੈਕ ਰੈਲੀਆਂ ਚੱਲਦੀਆਂ ਪਈਆਂ ਕਿਸੇ ਦਾ ਹੈਲੀਕਾਪਟਰ ਉਤਰ ਨਹੀਂ ਸਕਿਆ।
ਬੈਕ ਟੂ ਬੈਕ।
ਕਈਆਂ ਦੇ ਜਿਹਨਾਂ ਦੇ ਉਤਰ ਗਏ ਤੇ ਉੱਥੇ ਰੋਡ ਸ਼ੋਅ ਹੀ ਇੰਨੇ ਵੱਡੇ ਵੱਡੇ ਮੈਗਾ ਰੈਲੀਆਂ ਸੀਗੀਆਂ ਕਿ ਉਹਨਾਂ ਨੇ ਤਾਂ ਪੂਰਾ ਆਨੰਦ ਮਾਣਿਆ ਰੋਡ ਸ਼ੋਅ ਦਾ। ਤੇ ਕਾਫੀ ਕੱਲ ਦੇਖਣ ਨੂੰ ਚਹਿਲ ਕਦਮੀ ਰਹੀ ਪੰਜਾਬ ਵਿੱਚ। ਕੋਈ ਪੰਜਾਬ ਦਾ ਐਸਾ ਕੋਨਾ ਨਹੀਂ ਸੀ ਜਿੱਥੇ ਕੋਈ ਨੇਤਾ ਨਹੀਂ ਸੀ।
ਬਿਲਕੁਲ, ਆਪਾਂ ਖੁਦ ਗਏ ਸੀ ਰੈਲੀ ਦੇ ਵਿੱਚ। ਆਪਾਂ ਦਰਸ਼ਕਾਂ ਨੂੰ ਦੱਸਦੇ ਹਾਂ ਵੀ ਕੀ ਮਾਹੌਲ ਸੀ। ਤਾਂ ਜ਼ੀਰਕਪੁਰ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਆਉਣਾ ਸੀ। ਹਾਲਾਂਕਿ ਸਮਾਂ 4 ਵਜੇ ਦਾ ਰੱਖਿਆ ਗਿਆ ਸੀ।
ਬਿਲਕੁਲ ਜੀ।
ਪਰ ਧੁੱਪ ਦੇ ਕਹਿਰ ਦੇ ਚੱਲਦੇ ਉਹਦਾ ਸਮਾਂ 6 ਵਜੇ ਤੱਕ ਕਰ ਦਿੱਤਾ।
6 ਵਜੇ ਕਰ ਦਿੱਤਾ ਗਿਆ। ਦੇਖੋ, ਪਹਿਲੀ ਗੱਲ ਤਾਂ ਹੈ ਕਿ ਗਰਮੀ ਤਾਂ ਹੈ ਹੀ ਹੈ, ਨੋ ਡਾਊਟ ਕਿ ਗਰਮੀ ਨਹੀਂ ਹੈਗੀ ਤੇ ਇਸ ਕਰਕੇ ਸਿਆਸੀ ਲੀਡਰ ਵੀ ਫਿਰ ਇਹ ਦੇਖ ਲੈਂਦੇ ਨੇ ਕਿ ਨਹੀਂ, ਥੋੜਾ ਜਿਹਾ ਅੱਗੇ ਪੋਸਟਪੋਨ ਕਰ ਲਓ ਕਿ ਜਿਹੜੇ ਲੋਕਾਂ ਨੇ ਆਣਾ ਹੈ, ਕਿਉਂਕਿ ਬਹੁਤ ਵੱਡਾ ਇੰਤਜ਼ਾਮ ਕਰਨਾ ਜਿਹੜਾ ਹੈ ਕੋਸ਼ਿਸ਼ ਤਾਂ ਹੋ ਜਾਂਦੀ ਹੈ ਪਰ ਮੁਮਕਿਨ ਨਹੀਂ ਹੈ ਕਿ ਪਾਰਕਿੰਗ ਦੇਖਣੀ, ਖਾਣਾ ਪੀਣਾ, ਚਾਹ ਪਾਣੀ ਸਭ ਦੇਖਣਾ ਹੁੰਦਾ ਹੈ ਤੇ ਉਸ ਨੂੰ ਮੱਦੇਨਜ਼ਰ ਰੱਖਦੇ ਹੋਏ ਹੀ ਥੋੜਾ ਅੱਗੇ ਪੋਸਟਪੋਨ ਕਰ ਟਾਈਮ ਕਰ ਦਿੱਤਾ ਜਾਂਦਾ।
ਮੁਸ਼ਕਲ। ਔਰ ਇਸ ਸਭ ਦੇ ਵਿੱਚ ਭਾਜੜਾਂ ਪੈਂਦੀਆਂ ਨੇ ਪ੍ਰਸ਼ਾਸਨ ਨੂੰ।
ਬਿਲਕੁਲ ਜੀ, ਧੰਨ ਨੇ ਉਹ ਪੁਲਿਸ ਕਰਮੀ, ਪ੍ਰਸ਼ਾਸਨ ਜਿਹੜੇ ਕਿ 3-3 4-4 ਘੰਟੇ ਤੋਂ ਪਹਿਲੇ ਤੋਂ ਆ ਕੇ ਡਿਊਟੀਆਂ ਤੇ ਲੱਗ ਜਾਂਦੇ ਨੇ ਤੇ ਆ ਤਪਦੀ ਧੁੱਪ ਵਿੱਚ ਉਹ ਵਿਚਾਰੇ ਖੜਦੇ ਨੇ ਤੇ ਡਿਊਟੀ ਦਿੰਦੇ ਨੇ।
ਤੇ ਇਹ ਵੀ ਦੇਖ ਲਓ ਕਿ ਟ੍ਰੈਫਿਕ ਬਦਨਾਮ ਹੈ ਜ਼ੀਰਕਪੁਰ ਦਾ, ਪਰ ਮੈਨੇਜ ਹੋ ਹੀ ਗਿਆ ਕੱਲ।
ਬਹੁਤ ਅੱਛਾ ਮੈਨੇਜ ਹੋ ਗਿਆ ਜੀ। ਉਮੀਦ ਇਹ ਸੀਗੀ ਕਿ ਸ਼ਾਇਦ ਕਿਧਰੇ ਪੂਰਾ ਜ਼ੀਰਕਪੁਰ ਚੋਕ ਨਾ ਹੋ ਜਾਏ, ਕਿਉਂਕਿ ਜਿਹੜਾ ਕੱਲ ਜਨ ਸੈਲਾਬ ਆਮ ਆਦਮੀ ਪਾਰਟੀ ਦਾ ਇਕੱਠਾ ਹੋਇਆ ਔਰ ਇੱਕ ਇਹੋ ਜਿਹੀ ਜਗ੍ਹਾ ਇਕੱਠਾ ਹੋਇਆ ਬਲਟਾਨੇ, ਜਿਹੜਾ ਵੈਸੇ ਹੀ ਬੜੀ ਕੰਜਸਟਡ ਮਾਰਕੀਟ ਹੈ।
ਔਰ ਵੱਡੀ ਗੱਲ ਇਹ ਵੀ ਸੀਗੀ ਕਿ ਇੱਕ ਦਿਨ ਪਹਿਲਾਂ ਉੱਥੇ ਅੱਗ ਲੱਗੀ ਸੀ।
ਬਿਲਕੁਲ ਜੀ, ਹਾਂ। ਦੇਖੋ ਤੁਸੀਂ ਕਿ ਉਹਦਾ ਸ਼ੁਕਰ ਮਨਾਓ ਕਿ ਇੱਕ ਦਿਨ ਪਹਿਲੇ ਅੱਗ ਲੱਗ ਗਈ, ਜਦਕਿ ਲੱਗਣੀ ਨਹੀਂ ਚਾਹੀਦੀ ਸੀ, ਬਚਾਓ ਰਹਿਣਾ ਚਾਹੀਦਾ ਸੀਗਾ, ਕਈਆਂ ਦਾ ਮਾੜੀ ਹੋਈ ਹੈ, ਪਰ ਇਹ ਹੈ ਕਿ ਚਲੋ ਇੰਨਾ ਜਿੱਥੇ ਜਨਤਾ ਇਕੱਠੀ ਹੋਈ ਹੋਵੇ, ਉੱਥੇ ਇਹੋ ਜਿਹਾ ਕੁਝ ਹਾਦਸਾ ਹੋ ਜਾਏ, ਉਹ ਬਹੁਤ ਵੱਡਾ ਇੱਕ ਉਹ ਹੋ ਜਾਂਦਾ ਹੈ, ਸੰਭਾਲਣਾ ਵੀ ਔਖਾ ਹੋ ਜਾਂਦਾ।
ਮਾੜੀ ਘਟਨਾ ਤਾਂ ਮਾੜੀ ਹੋਈ ਹੈ। ਸੰਭਾਲਣਾ ਔਖਾ ਹੋ ਜਾਂਦਾ। ਤਾਂ ਕੱਲ ਅਰਵਿੰਦ ਕੇਜਰੀਵਾਲ ਆਏ ਤੇ ਕੀ ਕੁਝ ਕਹਿ ਗਏ ਫਿਰ?
ਅਰਵਿੰਦ ਕੇਜਰੀਵਾਲ ਨੇ ਤਾਂ ਜੀ ਆਪਣੀ ਜਿਹੜੀ ਸਭਾ ਸੀ ਸ਼ੁਰੂ ਕੀਤੀ ਅਮਿਤ ਸ਼ਾਹ ਦੇ ਬਿਆਨ ਤੋਂ ਤੇ ਸੰਬਿਤ ਪਾਤਰਾ ਦੇ ਬਿਆਨ ਤੋਂ। ਉਹਨਾਂ ਨੇ ਕਿਹਾ ਜੀ, ਸੰਬਿਤ ਪਾਤਰਾ ਜੀ ਨੇ ਇਹ ਕਿਹਾ ਹੈ ਕਿ ਪ੍ਰਧਾਨ ਮੰਤਰੀ ਮੋਦੀ ਜੀ को भगवान ਜਗਨਨਾਥ ਵੀ मानते हैं। ਚਲੋ ਆਪਾਂ ਇਹਨੂੰ ਸਲਿੱਪ ਆਫ ਟੰਗ ਵੀ ਕਹਿ ਸਕਦੇ ਹਾਂ ਕਿ ਉਹਨਾਂ ਦੇ ਇਸ ਤਰ੍ਹਾਂ ਬੋਲਣਾ ਉਲਟਾ ਸੀ ਤੇ ਕੁਝ ਹੋਰ ਬੋਲ ਬਟ ਭਗਵਾਨ ਨਾਲ ਤੁਲਨਾ ਕਰਨੀ ਫਿਰ ਵੀ ਗਲਤ ਹੈ ਜੀ।
ਕੁਝ ਹੋਰ ਬੋਲਿਆ ਗਿਆ।
ਠੀਕ ਹੈ ਨਾ ਜੀ? ਦੂਜਾ ਉਹਨਾਂ ਨੇ ਕਿਹਾ ਜੀ, ਅਮਿਤ ਸ਼ਾਹ ਇਹ ਕਹਿੰਦੇ ਨੇ ਕਿ ਸੈਂਟਰ 'ਚ ਹੁਣ ਸਾਡੀ ਸਰਕਾਰ ਆਂਦੀ ਹੈ ਤੇ ਅਸੀਂ ਪੰਜਾਬ ਸਰਕਾਰ ਵਿੱਚੋਂ ਹੀ ਗੇਰ ਕੇ ਸੀਐਮ ਉਤਾਰ ਕੇ ਨਵੀਂ ਸਰਕਾਰ ਇੱਥੇ Election ਕਰਾਵਾਂਗੇ। ਉਹ ਤਾਂ ਸਰਾਸਰ ਦੇਖੋ ਡੈਮੋਕ੍ਰੇਸੀ ਦਾ ਘਾਣ ਹੈ।
ਅੱਛਾ, ਇਸ ਚੀਜ਼ ਤੇ ਭਗਵੰਤ ਮਾਨ ਸਾਹਿਬ ਵੀ, ਉਹ ਵੀ ਹਮਲਾਵਰ ਹੋਏ।
ਬਿਲਕੁਲ ਜੀ।
ਤੇ ਅਰਵਿੰਦ ਕੇਜਰੀਵਾਲ ਸਾਹਿਬ ਦਾ ਵੀ ਹਮਲਾਵਰ ਵਤੀਰਾ ਵੇਖਣ ਨੂੰ ਮਿਲਿਆ।
ਕੱਲ ਕਾਫੀ ਅਗਰੈਸਿਵ ਨਜ਼ਰ ਆਇਆ ਅਰਵਿੰਦ ਕੇਜਰੀਵਾਲ।
ਉਹ ਕਹਿੰਦੇ ਕਿ ਭਾਈ 92 ਐਮਐਲਏ ਚੁਣੇ ਨੇ, ਮਤਲਬ ਕਿ 92 ਵਿਧਾਨ ਸਭਾ ਹਲਕਿਆਂ ਚੋਂ ਲੋਕਾਂ ਨੇ ਆਪਣਾ ਵੱਡਾ ਮੈਂਡੇਟ ਦਿੱਤਾ।
ਬਿਲਕੁਲ ਜੀ।
ਤੇ ਲੋਕਤੰਤਰ ਦਾ ਵੀ ਇਹ ਤਿਉਹਾਰ ਦਾ ਹੀ ਹਿੱਸਾ ਸੀ, ਤਾਂ ਲੋਕਤੰਤਰ ਤੋਂ ਚੁਣੇ ਗਏ ਆਗੂਆਂ ਨੂੰ ਤੁਸੀਂ ਐਵੇਂ ਹੀ ਸੱਤਾ ਤੋਂ ਬਾਹਰ ਕਰ ਦਿਓਗੇ?
ਦੇਖੋ, ਇਹੀ ਗੱਲ ਹੈ, ਇਹ ਜਿਹੜੀ ਸੱਤਾ ਦੀ ਬਿਆਨਬਾਜ਼ੀ ਹੁਣ ਜਿਹੜੀ ਹੋਰ ਤਿੱਖੀ ਹੋਣੀ ਸ਼ੁਰੂ ਹੋ ਗਈ ਹੈ, ਚਾਹੇ ਉਹ ਵਿਰੋਧੀ ਧਿਰ ਹੈ, ਚਾਹੇ ਉਹ ਰਾਜ ਕਰਦੀ ਹੋਈ ਧਿਰ ਹੈ, ਇਹ ਬਹੁਤ ਊਟ ਪਟਾਂਗ ਜਿਹੇ ਬਿਆਨ ਹੁੰਦੇ ਨੇ।
ਪਰ ਕੀ ਇਦਾਂ ਪੋਸੀਬਲ ਹੁੰਦਾ? ਇਹ ਇੰਨਾ ਆਸਾਨ ਹੈ ਕਿਤੇ ਬਣੀ ਬਣਾਈ ਗਵਰਨਮੈਂਟ ਨੂੰ ਤੋੜ ਦੇਣਾ?
ਨਹੀਂ ਪ੍ਰਦੀਪ ਜੀ, ਇਹ ਤੇ ਇੰਨਾ ਆਸਾਨ ਬਿਲਕੁਲ ਨਹੀਂ ਹੈਗਾ। ਇਹ ਲੋਕਾਂ ਦਾ ਮੈਂਡੇਟ ਹੈ। ਅਗਰ ਲੋਕਾਂ ਨੇ 92 ਐਮਐਲਏ ਨੂੰ ਜਿਤਾਇਆ ਤੇ ਉਹਨਾਂ ਨੂੰ ਇਸ ਚੀਜ਼ ਦਾ ਰਿਸਪੈਕਟ, ਲੋਕਾਂ ਦਾ ਤਾਂ ਰਿਸਪੈਕਟ ਕਰਨਾ ਚਾਹੀਦਾ ਨਾ। ਜਿਹੜੇ ਬੰਦਿਆਂ ਨੇ ਵੋਟ ਪਾਈ ਹੈ, ਰਿਸਪੈਕਟ ਤਾਂ ਉਹਨਾਂ ਦੀ ਕਰਨੀ ਚਾਹੀਦੀ ਹੈ। ਫਿਰ ਇਹ ਕਿਸ ਤਰ੍ਹਾਂ ਉਮੀਦ ਕਰਦੇ ਨੇ ਕਿ ਇਹਨਾਂ ਦੇ ਇਹੋ ਜਿਹੇ ਬਿਆਨ ਤੇ ਲੋਕ ਇਹਨਾਂ ਨੂੰ ਵੋਟ ਪਾਣਗੇ? ਤੇ ਇਸ ਤਰ੍ਹਾਂ ਕਦੀ ਸਰਕਾਰਾਂ ਨਹੀਂ ਗਿਰ ਸਕਦੀਆਂ ਨਾ। ਇਸ ਤਰ੍ਹਾਂ ਕਦੀ ਇਹ ਨਹੀਂ ਹੋ ਸਕਦਾ ਜੀ 92 ਦੇ 92 ਐਮਐਲਏ ਗੇਰ ਕੇ ਤੁਸੀਂ ਸਰਕਾਰ ਬਦਲ ਦਿਓ। ਉਹ ਤਾਂ ਫਿਰ ਡੈਮੋਕ੍ਰੇਸੀ ਦੀ ਹੱਤਿਆ ਹੀ ਤੁਸੀਂ ਕਰ ਦਿੱਤੀ ਬਿਲਕੁਲ ਹੀ।
ਅੱਛਾ, ਵੱਡਾ ਸਵਾਲ ਇਹ ਹੈ ਕਿ ਹੁਣ 2 ਤਰੀਕ ਨੂੰ ਕੀ ਤਸਵੀਰ ਦੇਖਣ ਨੂੰ ਮਿਲੂਗੀ ਆਮ ਆਦਮੀ ਪਾਰਟੀ ਦੀ? 1 ਤਰੀਕ ਨੂੰ ਚੋਣਾਂ ਹੋ ਜਾਣੀਆਂ।
ਬਿਲਕੁਲ ਜੀ।
2 ਨੂੰ ਅਰਵਿੰਦ ਕੇਜਰੀਵਾਲ ਨੇ ਵਾਪਸ ਮੁੜ ਜਾਣਾ।
ਬਿਲਕੁਲ ਜੀ।
ਤਾਂ ਕੀ ਉਹ ਜੇਲ੍ਹ ਦੇ ਵਿੱਚ ਹੀ ਰਹਿਣਗੇ ਪਹਿਲਾਂ ਵਾਂਗੂ?
ਦੇਖੋ, ਵੈਸੇ ਅੱਜ ਖਬਰ ਆ ਚੁੱਕੀ ਹੋਈ ਹੈ ਕਿ ਸੁਪਰੀਮ ਕੋਰਟ ਨੇ ਅਰਜੈਂਟ ਹੀਅਰਿੰਗ ਤੋਂ ਮਨਾ ਕਰ ਦਿੱਤਾ। ਇੱਕ ਸਪੈਸ਼ਲ ਬੈਂਚ ਹੁੰਦੀ ਹੈ ਜਿਹੜੀ ਹੌਲੀਡੇਜ਼ ਤੇ ਲੱਗਦੀ ਹੈ ਛੁੱਟੀਆਂ 'ਚ, ਵੀ ਤੁਸੀਂ ਉਹਨਾਂ ਦੇ ਅੱਗੇ ਲਗਾਉਂਦੇ, ਤੇ ਹਾਲੇ ਉਹ ਜ਼ਮਾਨਤ ਐਕਸਟੈਂਡ ਨਹੀਂ ਹੋਈ।
ਠੀਕ ਹੈ।
ਤੇ ਹੁਣ ਦੇਖਣ ਯੋਗ ਇਹ ਰਹੇਗਾ ਕਿ 2 ਤਰੀਕ ਨੂੰ ਅਰਵਿੰਦ ਕੇਜਰੀਵਾਲ ਜਾਂਦੇ ਨੇ ਕਿ ਹੋਰ ਅਪੀਲ ਨਵੀਂ ਲਗਾਉਂਦੇ ਨੇ, ਤੇ ਉਹ ਦੇਖਣ ਯੋਗ ਰਹੇਗਾ ਜੀ। ਹਾਲੀ ਉਹ ਪਿਕਚਰ ਇੱਥੋਂ ਹਾਲੀ ਤੱਕ ਇਹ ਕਲੀਅਰ ਹੋਈ ਹੈ ਕਿ ਉਹ ਨਹੀਂ ਮੰਨੀ ਗਈ ਅਰਜੀ।
ਈਡੀ ਤਾਂ ਪਹਿਲਾਂ ਹੀ ਕਹਿੰਦੀ ਆ ਕਿ ਅਸੀਂ ਤਾਂ ਕਾਫੀ ਸਮੇਂ ਤੋਂ ਇਹਨਾਂ ਤੋਂ ਵਕਤ ਮੰਗ ਰਹੇ ਸੀਗੇ, ਪਰ ਅਰਵਿੰਦ ਕੇਜਰੀਵਾਲ ਸਰੈਂਡਰ ਕਰਨ ਨੂੰ ਤਿਆਰ ਨਹੀਂ ਸੀ। ਕਦੇ ਕਿਤੇ ਚਲੇ ਜਾਂਦੇ ਸੀ, ਕਦੇ ਕਿਤੇ ਚਲੇ ਜਾਂਦੇ ਸੀ। ਪੂਰੀ ਵਾਹ ਉਹਨਾਂ ਨੇ ਲਾਈ ਕਿ ਮੇਰੀ ਗ੍ਰਿਫਤਾਰੀ ਨਾ ਹੋਵੇ। ਐਟ the and ਗ੍ਰਿਫਤਾਰੀ ਹੋ ਗਈ।
ਨਹੀਂ, ਦੇਖੋ, ਹਰ ਇੱਕ ਬੰਦਾ ਆਪਣੀ ਗ੍ਰਿਫਤਾਰੀ ਨੂੰ ਅਪੋਜ਼ ਤਾਂ ਕਰਦਾ ਹੀ ਹੈ, ਚਾਹੇ ਉਹ ਆਮ ਬੰਦਾ ਹੀ ਹੋਵੇ। ਇਹਦਾ ਇਲੈਕਟਿਡ ਸੀਐਮ ਨੇ ਤੇ ਇਹਨਾਂ ਦੇਖੋ, ਉਹਨਾਂ ਨੂੰ ਵੀ ਤਾਂ ਕੋਈ ਨਾ ਕੋਈ ਥ੍ਰੈਟ ਤਾਂ ਹੋਏਗਾ ਹੀ ਨਾ ਆਪਣਾ ਕਿ ਵੀ ਮੇਰੇ ਨਾਲ ਕੀ ਹੋਏਗਾ ਜਾਂ ਕੀ ਕਰਨਗੇ ਮੇਰੇ ਨਾਲ। ਇਹ ਇੱਕ ਸੁਭਾਵਿਕ ਹਿਊਮਨ ਨੇਚਰ ਹੁੰਦੀ ਹੈ ਜਿਹਦੇ 'ਚ ਬੰਦਾ ਇੱਕ ਘਬਰਾ ਤਾਂ ਜਾਂਦਾ ਹੀ ਹੈ, ਚਾਹੇ ਜਿੰਨਾ ਮਰਜ਼ੀ ਬੰਦਾ ਵੱਡਾ ਹੋਵੇ।
ਬੀਤੇ ਦਿਨੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਨੇ ਕਿਹਾ ਸੀ ਕਿ ਜਦੋਂ ਭਾਈ ਤੁਹਾਡੇ ਤੇ ਕੋਈ ਇਲਜ਼ਾਮ ਲੱਗ ਜਾਂਦਾ, ਜਿਹੜਾ ਬੰਦਾ ਕਿਸੇ ਸਰਕਾਰੀ ਪੋਜੀਸ਼ਨ ਤੇ ਹੁੰਦਾ, ਉਹਨੂੰ ਉਹ ਪੋਜੀਸ਼ਨ ਛੱਡਣੀ ਚਾਹੀਦੀ ਆ, ਤਾਂ ਕਿ ਜੇ ਤਾਂ ਇਲਜ਼ਾਮ ਉਹਦੇ ਤੇ ਸਾਬਿਤ ਹੋ ਜਾਂਦਾ ਫਿਰ ਤਾਂ ਸਜ਼ਾ ਹੈ ਹੀ ਹੈ।
ਬਿਲਕੁਲ ਜੀ।
ਪਰ ਜੇ ਇਲਜ਼ਾਮ ਨਹੀਂ ਸਾਬਿਤ ਹੋਊਗਾ ਤਾਂ ਬਾਇੱਜ਼ਤ ਤੁਸੀਂ ਆਪਣੀ ਉਹ ਪੋਜੀਸ਼ਨ ਤੇ ਆ ਜਾਓਗੇ।
ਬਿਲਕੁਲ।
ਪਰ ਉਹ ਕਹਿੰਦੇ ਵੀ ਅਰਵਿੰਦ ਕੇਜਰੀਵਾਲ ਜੇਲ੍ਹ ਦੇ ਵਿੱਚ ਜਾ ਚਲੇ ਗਏ, ਪਰ ਉਹਨਾਂ ਨੇ ਆਪਣਾ ਸੀਐਮ ਪਦ ਨਹੀਂ ਛੱਡਿਆ। ਉਹ ਕਹਿੰਦੇ ਵੀ ਇਹ ਇੱਕ ਤਰ੍ਹਾਂ ਦਾ ਘਮੰਡ ਹੈ ਉਹਨਾਂ ਦਾ ਤੇ ਉਹਨਾਂ ਨੂੰ ਆਪਣੀ ਇਹ ਪੋਜੀਸ਼ਨ ਛੱਡਣੀ ਚਾਹੀਦੀ ਸੀ।
ਇਹਦੇ ਵਿੱਚ ਇੱਕ ਗੱਲ ਮੈਂ ਜੋੜਦਾ ਪ੍ਰਦੀਪ, ਜਦ ਬ੍ਰਿਜ ਭੂਸ਼ਣ ਸ਼ਰਨ ਸਿੰਘ ਦਾ ਮਾਮਲਾ ਹੋਇਆ ਸੀ ਪਹਿਲਵਾਨਾਂ ਵਾਲਾ, ਉਦੋਂ ਉਹ ਵੀ ਰਿਜ਼ਾਈਨ ਕਰਨ ਤੋਂ ਮੁਕਰ ਗਏ ਸੀ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਦਾ। ਆਖਰਕਾਰ ਸਪੋਰਟਸ ਮਿਨਿਸਟਰੀ ਨੂੰ ਭੰਗ ਕਰਨੀ ਪਈ ਤਾਂ ਉਹਨਾਂ ਨੂੰ ਪਿੱਛੇ ਹਟਾਇਆ ਗਿਆ। ਨਹੀਂ ਤਾਂ ਇਹ ਦੇਖੋ, ਇਹ ਤਾਂ ਹਰ ਇੱਕ ਸਿਆਸੀ ਲੀਡਰ ਇਹੀ ਕਰਦਾ ਜਿਹੜਾ ਸੀਟ ਤੇ ਬੈਠਾ ਹੈ। ਅਗਰ ਅਸੀਂ ਬ੍ਰਿਜ ਭੂਸ਼ਣ ਦਾ ਦੇਖੀਏ, ਐਡਾ ਐਜੀਟੇਸ਼ਨ ਹੋਇਆ, ਦੇਸ਼ ਦੇ ਪਹਿਲਵਾਨਾਂ ਨੇ, ਓਲੰਪਿਕ ਮੈਡਲਿਸਟ ਨੇ, ਸਾਰਿਆਂ ਨੇ ਪ੍ਰੋਟੈਸਟ ਕੀਤਾ ਜੰਤਰ ਮੰਤਰ ਤੇ, ਪਰ ਉਹਨਾਂ ਨੇ ਨਹੀਂ ਰਿਜ਼ਾਈਨ ਕੀਤਾ WFI ਤੋਂ। ਉਹ ਤਾਂ ਬਾਅਦ ਜਦੋਂ ਭੰਗ ਕੀਤੀ ਗਈ ਬਾਡੀ, ਫਿਰ ਉਹਨਾਂ ਨੇ ਰਿਜ਼ਾਈਨ ਕੀਤਾ।
ਅੱਛਾ, ਪਰ ਇਸੇ ਦੇ ਨਾਲ ਅਰਵਿੰਦ ਕੇਜਰੀਵਾਲ ਦੇ ਪੁਰਾਣੇ ਬਿਆਨ ਚਲਾਏ ਜਾਂਦੇ ਨੇ। ਉਹ ਕਹਿੰਦੇ ਮੈਨੂੰ ਸੱਤਾ ਦੀ ਭੁੱਖ ਨਹੀਂ ਹੈ।
ਅੱਛਾ ਜੀ।
ਉਹ ਕਹਿੰਦੇ ਫਿਰ ਇਸ ਚੀਜ਼ ਨੂੰ ਕੀ ਮੰਨੀਏ?
ਨਹੀਂ, ਜੇ ਇਹ ਸਿਆਸੀ ਲੀਡਰ ਇਹ ਕਹਿੰਦੇ ਨੇ ਜੀ ਵੀ ਉਹਨਾਂ ਨੂੰ, ਉਹ ਕਹਿੰਦੇ ਜੀ ਸਾਨੂੰ ਸੱਤਾ ਦੀ ਭੁੱਖ ਨਹੀਂ ਹੈ, ਅੱਜ ਤੋਂ ਇਲੈਕਟਿਡ ਸੀਐਮ ਹੀ ਨੇ। ਜਿਹੜੇ ਇਹ ਬਿਆਨ ਨੇ ਸੱਤਾ ਦੀ ਭੁੱਖ ਹੈ, ਇਹ ਹੈ, ਇਹ ਦੇਖੋ ਇੱਕ ਦੂਜੇ ਤੇ ਲਗਾਉਂਦੇ ਹੀ ਰਹਿੰਦੇ ਨੇ, ਇਹ ਪੋਲੀਟੀਕਲੀ ਮੋਟੀਵੇਟਿਡ ਬਿਆਨ ਹੁੰਦੇ ਨੇ।
ਪਰ ਇਹ ਤਾਂ ਸੱਚ ਹੈ ਵੀ ਲੀਡਰ ਪਹਿਲਾਂ ਬੋਲ ਦਿੰਦੇ ਨੇ ਪਰ ਫਿਰ ਮੁੱਕਰ ਜਾਂਦੇ ਨੇ।
ਹਾਂ, ਉਹ ਤਾਂ ਦੇਖੋ ਯੂ ਟਰਨ ਤਾਂ ਲੈਣਾ ਹੀ ਪੈਂਦਾ, ਇਹੀ ਤਾਂ ਸਿਆਸਤ ਹੈ, ਇਹ ਤਾਂ ਪੋਲਿਟਿਕਸ ਹੈ, ਇਹੀ ਪੋਲਿਟਿਕਸ ਹੈ।
ਇਹੀ ਸਿਆਸਤ ਦੇਖਣ ਨੂੰ ਮਿਲਦੀ ਹੈ, ਬਿਲਕੁਲ। ਅੱਛਾ, ਬੀਤੇ ਦਿਨੀ ਸਮ੍ਰਿਤੀ ਇਰਾਨੀ ਆਉਂਦੇ ਨੇ ਤੇ ਉਹਨਾਂ ਨੂੰ ਮੁੜਨਾ ਪੈ ਜਾਂਦਾ। ਮਾਨਸੇ ਉਹਨਾਂ ਦੀ ਰੈਲੀ ਸੀ, ਬਠਿੰਡਾ ਦੇ ਜੋ ਭਾਜਪਾ ਉਮੀਦਵਾਰ ਨੇ ਸਾਬਕਾ IAS Parampal Kaur, ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਨੇ ਚੁਣਾਵੀ ਰੈਲੀ ਕਰਨੀ ਸੀ, ਮਹਾ ਰੈਲੀ ਕਹਿ ਰਹੇ ਸੀ, ਤੇ ਸਮ੍ਰਿਤੀ ਇਰਾਨੀ ਨੇ ਆਉਣਾ ਸੀ ਪਰ ਉਹਨਾਂ ਦਾ ਜੋ ਹੈਲੀਕਾਪਟਰ ਸੀ ਉਹ ਲੈਂਡ ਨਹੀਂ ਕਰ ਪਾਇਆ।
ਹੂੰ ਹੂੰ
ਅਜਿਹੇ ਦੇ ਵਿੱਚ ਕਾਫੀ ਰੋਸ ਭਾਜਪਾ ਆਗੂਆਂ ਦੇ ਵਿੱਚ, ਭਾਜਪਾ ਵਰਕਰਾਂ ਦੇ ਵਿੱਚ, ਈਵਨ ਕਿ ਪਰਮਪਾਲ ਕੌਰ ਨੇ ਵੀ ਉਸ ਮੰਚ ਤੋਂ ਇਹ ਕਹਿ ਦਿੱਤਾ ਕਿ ਜੇ ਤੁਹਾਨੂੰ ਮੇਰੇ ਨਾਲ ਕੋਈ ਵੈਰ ਹੈ, ਦੁਸ਼ਮਣੀ ਹੈ, ਤੁਸੀਂ ਮੇਰੇ ਗੋਲੀ ਮਾਰ ਦਿਓ ਪਰ ਲੋਕਤੰਤਰ ਦਾ ਘਾਣ ਨਾ ਕਰੋ। ਇਹ ਪੰਜਾਬ ਸਰਕਾਰ ਤੇ ਉਹਨਾਂ ਨੇ ਇਲਜ਼ਾਮ ਲਾਏ ਨੇ। ਇਹਦੇ ਤੇ ਆਪਾਂ ਇਹਨੂੰ ਕਿਸ ਨਜ਼ਰੀਏ ਨਾਲ ਵੇਖੀਏ ਘਟਨਾ ਨੂੰ? ਸਮ੍ਰਿਤੀ ਇਰਾਨੀ ਕੇਂਦਰੀ ਮੰਤਰੀ ਨੇ।
ਬਿਲਕੁਲ ਜੀ।
ਔਰ ਪੰਜਾਬ ਆਉਣਾ, ਪ੍ਰਚਾਰ ਕਰਨਾ ਹਰ ਮੰਤਰੀ, ਹਰ ਸਿਆਸਤਦਾਨ ਦਾ ਹੱਕ ਹੈ।
ਬਿਲਕੁਲ ਜੀ, ਬਿਲਕੁਲ।
ਪਰ ਹੈਲੀਕਾਪਟਰ ਨਾ ਉਤਰਨ ਦੀ ਘਟਨਾ, ਇਹਨੂੰ ਆਪਾਂ ਇਹਨੂੰ ਸਿਆਸਤ ਨਾਲ ਜੋੜੀਏ ਕਿ ਇਹਨੂੰ ਆਪਾਂ ਏਵੀਏਸ਼ਨ ਦਾ ਜੋ ਇੱਕ ਸਿਸਟਮ ਹੁੰਦਾ ਹੈ ਉਹਦੇ ਨਾਲ ਜੋੜੀਏ, ਜੋ ਉਹਨਾਂ ਨੂੰ ਇਜਾਜ਼ਤ ਨਹੀਂ ਮਿਲੀ? ਤੁਸੀਂ ਇਹਨੂੰ ਕਿਵੇਂ ਦੇਖਦੇ ਹੋ?
ਪ੍ਰਦੀਪ, ਇਹਦੇ ਵਿੱਚ ਵੈਸੇ ਤਾਂ ਜਿਹੜੀ ਸਿਵਲ ਐਵੀਏਸ਼ਨ ਮਿਨਿਸਟਰੀ ਹੁੰਦੀ ਹੈ ਉਹੀ ਸਾਰਾ ਟਰੈਕਿੰਗ ਕਰਦੀ ਹੈ। ਇਹਦੇ ਸਟੇਟ ਗਵਰਨਮੈਂਟ ਦਾ ਕੋਈ ਇੰਨਾ ਵੱਡਾ ਰੋਲ ਨਹੀਂ ਹੁੰਦਾ, ਕਿਉਂਕਿ ਜਿੰਨੇ ਵੀ ਦੇਖੋ ਰਾਜਨਾਥ ਸਿੰਘ ਜੀ ਖਰੜ ਆਏ, ਉਹਨਾਂ ਦਾ ਵੀ ਹੈਲੀਕਾਪਟਰ ਉਤਰਿਆ ਅਮਿਤ ਸ਼ਾਹ ਆਏ, ਉਹਨਾਂ ਦਾ ਵੀ ਹੈਲੀਕਾਪਟਰ ਉਤਰਿਆ, ਤੇ ਹਰ ਇੱਕ ਜਿਹੜਾ ਵੀ ਸੈਂਟਰ ਤੋਂ ਹੈਲੀਕਾਪਟਰ ਚੱਲਦੇ ਨੇ, ਮੰਤਰੀ ਆਉਂਦੇ ਨੇ, ਕੋਈ ਐਸੀ ਗੱਲ ਨਹੀਂ ਹੈ ਕਿ ਉਹਨਾਂ ਦਾ ਹੈਲੀਕਾਪਟਰ ਨਾ ਉਤਰ, ਫਿਰ ਤਾਂ ਉਹਨਾਂ ਦਾ ਵੀ ਨਾ ਉਤਰਨ ਦਿੱਤੇ ਜਾਂਦੇ।
ਇਹ ਕੋਈ ਹੋਰ ਟੈਕਨੀਕਲ ਕੋਈ ਗੱਲ ਹੋ ਗਈ ਹੋਣੀ ਹੈ ਜਾਂ ਕੁਝ, ਪਰ ਇਹ ਸਟੇਟ ਗਵਰਨਮੈਂਟ ਕਦੀ
ਗੱਲਾਂ ਬਹੁਤ ਨਿਕਲ ਰਹੀਆਂ ਨੇ, ਉਹ ਕਹਿੰਦੇ ਸਿਗਨਲ ਨਹੀਂ ਮਿਲਿਆ ਉਤਰਨ ਦਾ।
ਨਹੀਂ, ਦੇਖੋ, ਸਿਗਨਲ ਨਾ ਮਿਲਣ ਦਾ ਮਤਲਬ ਇਹ ਹੋ ਸਕਦਾ ਹੈ ਕਿ ਇਹ ਇੰਨਾ ਡਿਲੇ ਹੋ ਗਏ ਕਿ ਕੋਈ ਇਹਨਾਂ ਦੀ ਕੋਈ ਟੈਕਨੀਕਲ ਹੁੰਦਾ ਹੋਏਗਾ ਫਾਰਮੈਟ ਕਿ ਉਹਦੇ ਵਿੱਚ ਵਿੱਚ ਤੁਸੀਂ ਉਤਰਨਾ ਤੇ
ਅੱਧੇ ਘੰਟੇ ਦਾ ਸਮਾਂ ਸੀ ਉਹਨਾਂ ਕੋਲ।
ਹਾਂ, ਬਸ ਉਹੀ ਹੈ ਨਾ ਜੀ, ਕਿਉਂਕਿ ਇਹਦੇ ਵਿੱਚ ਸਟੇਟ ਐਵੀਏਸ਼ਨ ਜਿਹੜਾ ਹੈ, ਉਹ ਸਿਰਫ ਇੰਨਾ ਕੁ ਮੈਨੇਜ ਕਰਦਾ ਕਿ ਕਿਹੜਾ ਉਹਨਾਂ ਦੇ ਫਲਾਈਂਗ ਜ਼ੋਨ ਵਿੱਚ ਆਇਆ ਤੇ ਕੌਣ ਗਿਆ। ਉਹ ਸਿਗਨਲ ਉਨਾ ਕੁ ਰੱਖਦੇ ਆ। ਕਿਉਂਕਿ ਜਿੰਨੇ ਵੀ ਵੱਡੇ ਮੰਤਰੀ ਆਂਦੇ ਪਏ ਨੇ, ਕੈਂਪੇਨਿੰਗ ਹੈਲੀਕਾਪਟਰਾਂ ਤੇ ਕਰਦੇ ਪਏ ਨੇ ਆ ਕੇ ਇੱਕ ਦੂਜੇ ਦੂਸਰੇ ਦੀ ਸਟੇਟ ਵਿੱਚ ਜਾ ਕੇ, ਮੈਨੂੰ ਨਹੀਂ ਲੱਗਦਾ ਕਿ ਕੋਈ ਸਟੇਟ ਗਵਰਨਮੈਂਟ ਇਹਦੇ ਵਿੱਚ ਮਨਾ ਕਰਦੀ ਹੈ ਕਦੀ। ਇੰਨਾ ਵੱਡਾ ਰੋਲ ਸਟੇਟ ਗਵਰਨਮੈਂਟ ਦਾ ਨਹੀਂ ਹੁੰਦਾ, ਕਿਉਂਕਿ ਜੇ ਹੁੰਦਾ ਤੇ ਫਿਰ ਤਾਂ ਕਈ ਮੰਤਰੀ ਹਾਲੀ ਵੀ ਆਂਦੇ ਪਏ ਨੇ। ਹੁਣ ਨਾਇਬ ਸੈਣੀ, ਹਰਿਆਣਾ ਸੀਐਮ, ਕੱਲ ਸੰਗਰੂਰ ਉਤਰੇ ਨੇ ਆ ਕੇ, ਨਾਲ ਹੀ ਮਾਨਸਾ ਦੇ ਕੋਲ ਸੰਗਰੂਰ ਪੈਂਦਾ ਹੈ। ਤੇ ਫਿਰ ਤਾਂ ਕਈ ਉਹ ਵੀ ਰੋਕਦੇ। ਤੇ ਇਹ ਕੋਈ ਹੋਰ ਵਜ੍ਹਾ ਹੋ ਸਕਦੀ ਹੈ, ਇਹ ਕੋਈ ਐਵੀਏਸ਼ਨ ਦੇ ਨਾਲ ਰਿਲੇਟਡ ਇਹਨਾਂ ਦੀ ਆਪਣੀ ਕੋਈ ਹੋਏਗੀ ਜਾਂ ਸਿਗਨਲ ਮਿਸਗਾਈਡ ਸਿਗਨਲ ਆ ਗਿਆ, ਜੋ ਵੀ ਹੋਏਗਾ ਟੈਕਨੀਕਲ ਇਹਦੇ ਨਾਲ ਕੋਈ ਸਟੇਟ ਗਵਰਨਮੈਂਟ ਦੇ, ਉਹ ਤਾਂ ਦੇਖੋ ਤੋਹਮਤ ਤਾਂ ਹੁਣ ਕਿਸ ਤੇ ਲਗਾਣੀ ਹੈ, ਕਿਸੇ ਨਾ ਕਿਸੇ ਤੇ ਤੱਕ ਉਹ ਚੀਜ਼ ਕਹਿਣਾ ਹੀ ਪਏਗਾ ਨਾ ਕਿ ਵੀ ਹਾਂ, ਇਹਦਾ ਨਹੀਂ ਉਤਰਨ ਦਿੱਤਾ, ਉਹ ਪੋਲੀਟੀਕਲ ਮਾਈਲੇਜ ਲੈਣ ਵਾਸਤੇ ਹੈ ਬਿਆਨ।
ਅੱਛਾ, ਨਿਰਮਲਾ ਸੀਤਾਰਮਨ, ਕੇਂਦਰੀ ਵਿੱਤ ਮੰਤਰੀ, ਉਹ ਲੁਧਿਆਣਾ ਆਉਂਦੇ ਨੇ। ਹਾਲਾਂਕਿ ਕੋਈ ਚੁਣਾਵੀ ਰੈਲੀ ਨਹੀਂ ਹੋਈ ਉਹਨਾਂ ਦੀ, ਪਰ ਉਹਨਾਂ ਨੇ ਸਨਅਤਕਾਰਾਂ ਦੇ ਨਾਲ ਇੱਕ ਪ੍ਰਾਈਵੇਟ ਹੋਟਲ ਦੇ ਵਿੱਚ ਮੀਟਿੰਗ ਰੱਖੀ।
ਬਿਲਕੁਲ ਜੀ।
ਜਿਸ ਵਿੱਚ ਟੈਕਸ ਨੂੰ ਲੈ ਕੇ ਮੁੱਦੇ ਜਾਂ ਵਪਾਰ ਦਾ ਹੁਣ ਜੋ ਇਸ ਵੇਲੇ ਦੀ ਪੰਜਾਬ ਦੀ ਗਵਰਨਮੈਂਟ ਆ, ਉਹਦੇ ਕਰਕੇ ਵਪਾਰ ਤੇ ਕੀ ਕੁਛ ਅਸਰ ਪਏ। ਉਹਨਾਂ ਦਾ ਕਹਿਣਾ ਸੀ ਕਿ ਬਿਜਲੀ ਦੇ ਲੰਬੇ ਲੰਬੇ ਕੱਟ ਇੰਡਸਟਰੀ ਤੇ ਬਹੁਤ ਅਸਰ ਪਾ ਰਹੇ ਨੇ, ਛੋਟੇ ਉਦਯੋਗ ਖਤਮ ਹੋ ਰਹੇ ਨੇ।
ਦੇਖੋ, ਨੋ ਡਾਊਟ ਗਰਮੀ ਵੀ ਬਹੁਤ ਹੈ ਇਸ ਵਾਰ, ਇਹ ਨਹੀਂ ਹੈ ਕਿ ਗਰਮੀ ਨਹੀਂ ਹੈਗੀ। ਬਿਜਲੀ ਦੇ ਕੱਟ ਹਰ ਇੱਕ ਸਟੇਟ 'ਚ ਲੱਗਦੇ ਹੀ ਲੱਗਦੇ ਨੇ। ਕੋਈ ਸਟੇਟ ਹੋਵੇ, ਜ਼ਰੂਰੀ ਨਹੀਂ ਪੰਜਾਬ, ਹਰ ਇੱਕ ਸਟੇਟ, ਚਾਹੇ ਉਹ ਪੰਜਾਬ, ਹਰਿਆਣਾ, ਹਿਮਾਚਲ, ਕੋਈ ਵੀ ਸਟੇਟ ਹੋਵੇ, ਚਾਹੇ ਉਹ ਗੁਜਰਾਤ ਤੱਕ ਹੋਵੇ, ਇੱਕ ਵਿੱਚ ਪੀਰੀਅਡ ਆਂਦਾ ਹੈ ਗਰਮੀਆਂ 'ਚ ਜਿੱਥੇ ਬਹੁਤ ਜ਼ਿਆਦਾ ਹੈਵੀ ਪੀਕ ਡਿਮਾਂਡ ਹੋ ਜਾਂਦੀ ਹੈ ਇਲੈਕਟ੍ਰਿਸਿਟੀ ਦੀ, ਤੇ ਉੱਥੇ ਕਿਧਰੇ ਨਾ ਕਿਧਰੇ ਕੋਈ ਨਾ ਕੋਈ ਕੱਟ ਲੱਗਦੇ ਨੇ। ਪਰ ਪਿਛਲੇ ਸਾਲਾਂ ਨਾਲੋਂ, ਪਿਛਲੇ ਕਾਫੀ ਸਮੇਂ ਤੋਂ ਹੁਣ ਕਾਫੀ ਫਰਕ ਹੈ ਕਿ ਬਿਜਲੀ ਦੇ ਜਿਹੜੇ ਕੱਟ ਨੇ, ਘਟੇ ਹੋਏ ਨੇ। ਹਾਂ, ਕੁਝ ਥੋੜਾ ਮੇਨਟੇਨੈਂਸ ਕਰਕੇ, ਦੇਖੋ, ਦਿਨ ਬਰ ਦਿਨ ਆਬਾਦੀ, ਏਸੀ ਵੀ ਕਾਫੀ ਲੱਗ ਰਹੇ ਨੇ, ਕਾਫੀ ਲੋਕੀ ਮਤਲਬ ਇੱਧਰ ਉੱਧਰ ਸ਼ਿਫਟ ਹੁੰਦੇ ਨੇ, ਮਕਾਨ ਨਵਾਂ ਲੈਂਦੇ ਨੇ ਤੇ ਲੋਡ ਵੱਧਦਾ ਹੀ ਹੈ। ਤਾਂ ਲੋਡ ਵਧਣ ਕਰਕੇ ਜਿਹੜਾ ਪੁਰਾਣੀ ਮਸ਼ੀਨਰੀ ਲੱਗੀ ਹੁੰਦੀ ਹੈ ਡਿਪਾਰਟਮੈਂਟਾਂ ਦੀ, ਉਹ ਵੀ ਅਪਗ੍ਰੇਡ ਉਸੇ ਹਿਸਾਬ ਨਾਲ ਹੁੰਦੀ ਹੈ। ਹੁਣ ਉਹਨੂੰ ਅਪਗ੍ਰੇਡ ਕਰਨ ਵਾਸਤੇ ਬਿਜਲੀ ਤਾਂ ਬੰਦ ਕਰਨੀ ਪੈਂਦੀ ਹੈ। ਤੇ ਕੋਈ ਇਸ ਤਰ੍ਹਾਂ ਨਹੀਂ ਹੈ ਕਿ ਇਸ ਵਾਰ ਬਹੁਤ ਵੱਡੀ ਮੇਜਰ ਕ੍ਰਾਈਸਿਸ ਨੇ ਪੰਜਾਬ ਵਿੱਚ ਬਿਜਲੀ ਦੇ, ਨਹੀਂ ਹੈ। ਛੁੱਟ ਪੁੱਟ ਕਿਧਰੋਂ ਕਿਧਰੋਂ News ਹੈ ਕਿ ਹਾਂ ਕਿ ਬਈ ਬਿਜਲੀ ਦੇ ਕੱਟ ਲੱਗਦੇ ਪਏ ਨੇ।
ਭਰੋਸਾ ਉਹਨਾਂ ਨੇ ਵੀ ਜਤਾਇਆ, ਕਹਿੰਦੇ ਤੀਜੀ ਵਾਰੀ ਸਰਕਾਰ ਰਿਪੀਟ ਹੋਊਗੀ।
ਦੇਖੋ, ਹਰ ਇੱਕ ਪਾਰਟੀ ਦਾ ਨੁਮਾਇੰਦਾ ਆਪਣੀ ਪਾਰਟੀ ਦੀ ਜ਼ਰੂਰ ਪ੍ਰਮੋਸ਼ਨ ਇਹ ਕਰੇਗਾ ਕਿ ਵੀ ਸਰਕਾਰ ਰਿਪੀਟ ਹੋਏਗੀ। ਇਹ ਤਾਂ ਆਉਣ ਵਾਲਾ ਵਕਤ 4 ਤਰੀਕ ਨੂੰ ਦੱਸੇਗਾ ਸਰਕਾਰ ਕਿਹਦੀ ਤੇ ਕਿਵੇਂ ਆਉਂਦੀ ਹੈ।
ਬਿਲਕੁਲ। ਅੱਛਾ, ਅੱਗੇ ਗੱਲ ਆਪਾਂ ਫਰੀਦਕੋਟ ਦੀ ਕਰ ਲੈਂਦੇ ਹਾਂ। ਫਰੀਦਕੋਟ ਦੇ ਵਿੱਚ ਜਿਹੜੇ ਵੱਡੇ ਚਿਹਰੇ ਮੈਦਾਨ 'ਚ ਨੇ, ਕਰਮਜੀਤ ਅਨਮੋਲ ਨੇ, ਕਲਾਕਾਰ ਤੇ ਸਿਆਸਤਦਾਨ ਹੰਸਰਾਜ ਹੰਸ ਨੇ।
ਬਿਲਕੁਲ ਜੀ। ਬਿਲਕੁਲ।
ਇਹ ਵੱਡੇ ਨਾਵਾਂ ਦਾ ਆਪਾਂ ਟਕਰਾਅ ਵੇਖ ਰਹੇ ਸੀਗੇ। ਇਸੇ ਦੇ ਨਾਲ ਬੀਬੀ ਸਾਹੋਕੇ ਵੀ ਨੇ, ਅਮਰਜੀਤ ਕੌਰ ਸਾਹੋਕੇ, ਉਹਨਾਂ ਦਾ ਨਾਮ ਵੀ ਸੀ।
ਹੂੰ ਹੂੰ
ਪਰ ਹੁਣ ਲੱਗਦਾ ਹੈ ਕਿ ਸਰਬਜੀਤ ਸਿੰਘ ਖਾਲਸਾ ਸਾਰਿਆਂ ਤੇ ਭਾਰੀ ਪੈ ਰਹੇ ਨੇ।
ਹਾਲੀ ਫਰੈਕਸ਼ਨ ਜਿਹੜੀ ਫਰੀਦਕੋਟ ਦੀ ਹੈਗੀ ਹੈ ਜੀ, ਜੋ ਦੇਖਣ ਵਾਲੀ ਹੈ, ਇੱਕ ਹੰਸਰਾਜ ਹੰਸ ਜੀ ਨੇ ਨਾ ਆਪਣੀ ਨੈਗੇਟਿਵ ਵੀਡੀਓਜ਼ ਜਿਹੜੀਆਂ ਵਾਇਰਲ ਕਰਾ ਰਹੇ ਨੇ ਨਾ।
ਨਹੀਂ, ਉਹਨਾਂ ਨੇ ਜਾਣ ਕੇ ਤਾਂ ਨਹੀਂ ਕਰਾਈਆਂ, ਬੋਲਿਆ ਜਾਂਦਾ ਕਈ ਵਾਰੀ ਗੁੱਸੇ 'ਚ।
ਹਾਂ, ਜੋ ਵੀ ਹੈ, ਅੱਜ ਕੱਲ੍ਹ ਉਹ ਜ਼ਿਆਦਾ ਟ੍ਰੈਂਡ ਹੋ ਰਹੇ ਨੇ, ਚਾਹੇ ਉਹ ਇਹੋ ਜਿਹੀ ਵੀਡੀਓ ਚਲਾ ਚਲਾ ਕੇ ਟ੍ਰੈਂਡ ਹੋ ਰਹੇ ਨੇ, ਪਰ ਮੈਨੂੰ ਜੋ ਕੰਪੀਟੀਸ਼ਨ ਲੱਗਦਾ ਹੈ ਉਹ ਕਰਮਜੀਤ ਅਨਮੋਲ ਤੇ ਹੰਸਰਾਜ ਹੰਸ ਦੇ ਵਿੱਚ ਦਾ ਹੈ।
ਠੀਕ ਹੈ, ਤੁਸੀਂ ਸਰਬਜੀਤ ਸਿੰਘ ਖਾਲਸਾ ਨੂੰ ਕੰਪੀਟੀਸ਼ਨ 'ਚ ਹੀ ਨਹੀਂ ਮੰਨਦੇ?
ਮੇਰੇ ਖਿਆਲ ਮੈਂ ਨਹੀਂ ਜੀ, ਬਿਲਕੁਲ ਨਹੀਂ ਹਾਲੀ ਮੰਨਦਾ ਜੀ।
ਕਿਉਂਕਿ ਜਿਹੜੀ ਪੰਥਕ ਵੋਟ ਹੈ ਉਹ ਸਰਬਜੀਤ ਸਿੰਘ ਖਾਲਸਾ ਨੂੰ ਜਾਣੀ ਹੀ ਜਾਣੀ ਹੈ, ਇਹ ਤਸਦੀਕ ਹੋ ਗਿਆ। ਕਿਉਂਕਿ ਜਦੋਂ ਪਬਲਿਕ ਸਰਵੇ ਹੋ ਰਹੇ ਨੇ, ਲੋਕ ਆਪਣੇ ਆਪਣੇ ਰਿਵਿਊਜ਼ ਰੱਖ ਰਹੇ ਨੇ, ਉਹਨਾਂ ਦਾ ਇਹ ਕਹਿਣਾ ਕਿ ਭਾਈ ਅਸੀਂ ਕਲਾਕਾਰਾਂ ਤੇ ਇੰਨਾ ਵਿਸ਼ਵਾਸ ਨਹੀਂ ਕਰ ਸਕਦੇ, ਕਿਉਂਕਿ ਕਲਾਕਾਰਾਂ ਦਾ ਕੀ ਹੈ, ਇਹਨਾਂ ਨੇ ਤਾਂ ਫੇਰ ਆਪਣੀ ਇੰਡਸਟਰੀ 'ਚ ਮੁੜ ਜਾਣਾ ਹੁੰਦਾ।
ਬਿਲਕੁਲ ਜੀ।
ਪਰ ਸਰਬਜੀਤ ਸਿੰਘ ਖਾਲਸਾ, ਉਹਨਾਂ ਦੇ ਪਿਤਾ ਨੇ ਸ਼ਹਾਦਤ ਦਿੱਤੀ ਸੀ, ਉਹਨਾਂ ਦੇ ਪਿਤਾ ਨੇ ਕੌਮ ਦੇ ਇੱਕ ਵੱਡੇ ਕੰਮ ਨੂੰ ਅੰਜਾਮ ਦਿੱਤਾ ਸੀ ਤੇ ਉਹਨਾਂ ਨੂੰ ਅਸੀਂ ਆਪਣਾ ਸਹੀ ਉਮੀਦਵਾਰ ਮੰਨਦੇ ਹਾਂ।
ਦੇਖੋ, ਹਰ ਇੱਕ ਦੇ ਆਪਣੇ ਇੱਕ ਰਿਲੀਜੀਅਸ ਤੇ ਆਪਣੇ ਪਰਸਨਲ ਸੈਂਟੀਮੈਂਟਸ ਹੁੰਦੇ ਨੇ ਹਰ ਇੱਕ ਉਮੀਦਵਾਰ ਨਾਲ।
ਜੀ ਜੀ।
ਠੀਕ ਹੈ, ਪੰਥਿਕ ਸੈਂਟੀਮੈਂਟਸ ਜਿਹੜੇ ਨੇ ਉਹ ਉੱਥੇ ਥੋੜ੍ਹਾ ਜ਼ਿਆਦਾ ਹਾਵੀ ਨੇ, but Pradeep, by end of the day ਦੇਖਣਾ ਇਹੀ ਹੁੰਦਾ ਕਿ ਉਹ ਕੁਝ ਪਰਸੈਂਟ ਲੋਕ ਹੁੰਦੇ ਨੇ ਜਿਹੜੇ ਜ਼ਿਆਦਾ ਇਨਕਲਾਈਨਡ ਰਿਲੀਜਨ ਵੱਲ ਜਾਂ ਪੰਥ ਵੱਲ ਹੁੰਦੇ ਨੇ।
ਹੂੰ ਜੀ। ਹੂੰ
ਮੈਕਸਿਮਮ ਜਿਹੜੀ ਆਪਾਂ ਦੇਖਦੇ ਹਾਂ ਵੋਟਰ ਪੋਪੂਲੇਸ਼ਨ ਜਿਹੜੀ ਹੁੰਦੀ ਹੈ, ਉਹ ਮੁੱਦਿਆਂ ਤੇ ਹੀ ਵੋਟ ਪਾਉਂਦੀ ਹੈ।
ਜੀ। ਹੂੰ
ਹਾਂ, ਪੰਥਿਕ ਵੋਟ ਜ਼ਰੂਰ ਹੈ, ਜ਼ਰੂਰ ਪੈਂਦੀ ਹੈ, ਇਹ ਨਹੀਂ ਹੈ ਨਹੀਂ ਪੈਂਦੀ ਹੈ, ਪਰ ਉਹ ਕੁਝ ਸੈਗਮੈਂਟ ਦੀ ਹੀ ਪੈਂਦੀ ਹੈ, ਜ਼ਿਆਦਾ ਨਹੀਂ ਪੈਂਦੀ ਉਹ ਇੰਨੀ ਕਿ ਉਹ ਬਹੁਤ ਮੇਜਰ ਪੈ ਗਈ।
ਹੂੰ ਜੀ। ਹੂੰ
ਹੁਣ ਸਿਮਰਨਜੀਤ ਸਿੰਘ ਮਾਨ ਦਾ ਦੇਖ ਲਓ, ਉਹਨਾਂ ਨੂੰ ਇਸ ਕਰਕੇ ਵੋਟ ਪਈ ਪਿਛਲੀ ਵਾਰ ਵੀ ਪੈ ਗਈ ਕਿਉਂਕਿ ਉਹ ਬਹੁਤ ਪੁਰਾਣਾ ਚਿਹਰਾ ਹੀ ਚੱਲਦੇ ਆ ਰਹੇ ਨੇ, ਪੰਥਕ ਚਿਹਰਾ।
ਸੰਗਰੂਰ ਦੇ ਵਿੱਚ।
ਹਾਂਜੀ।
ਸੰਗਰੂਰ ਐਤਕੀ ਫੇਰ ਹੌਟ ਸੀਟ ਹੈ। ਤਾਂ ਸਰਬਜੀਤ ਜੀ, ਸੰਗਰੂਰ ਦੀ ਹੌਟ ਸੀਟ ਹੈ।
ਬਿਲਕੁਲ ਜੀ।
ਤੁਸੀਂ ਬੀਤੇ ਦਿਨੀ ਸੰਗਰੂਰ ਵੀ ਹੋ ਕੇ ਆਏ ਹੋ, ਲੋਕਾਂ ਨੂੰ ਮਿਲੇ?
ਹਾਂਜੀ। ਅਸੀਂ ਲੋਕਾਂ ਨੂੰ ਮਿਲੇ ਜੀ, ਉੱਥੇ ਤਾਂ ਅਰਵਿੰਦ ਖੰਨਾ ਤੇ ਮੀਤ ਹੇਅਰ
ਇਹ ਮੁਕਾਬਲਾ ਇਹਨਾਂ ਦੋਨਾਂ ਦਾ ਲੱਗ ਰਿਹਾ,
ਐਂਡ ਚੋਟੀ ਦੀ ਟੱਕਰ ਹੈ ਜੀ।
ਤੇ ਫਿਰ ਕਾਂਗਰਸ ਕੀ ਕਰੂਗੀ? ਸੁਖਪਾਲ ਖਹਿਰਾ ਨੂੰ ਉਹਨਾਂ ਨੇ ਭੁਲੱਥ ਤੋਂ ਬੁਲਾ ਕੇ ਕਿਤੇ ਉੱਥੇ ਉਮੀਦਵਾਰ ਬਣਾਇਆ।
ਉਹ ਕੌਣ ਨੇ ਜੀ?
ਭੁਲੱਥ ਤੋਂ ਵਿਧਾਇਕ ਨੇ ਤੇ ਇਸ ਵਾਰੀ ਕਾਂਗਰਸ ਦੇ ਉਮੀਦਵਾਰ ਨੇ ਸੁਖਪਾਲ ਖਹਿਰਾ।
ਅੱਛਾ, ਸੁਖਪਾਲ ਖਹਿਰਾ ਦੀ ਗੱਲ ਕਰ ਰਹੇ ਹੋ?
ਜੀ।
ਮੈਂ ਭੁੱਲ ਗਿਆ ਸੀ ਐਕਚੁਅਲੀ, ਕਿਉਂਕਿ ਉੱਥੇ ਉਹਨਾਂ ਦੀ ਕੋਈ ਮੈਂ ਪੋਸਟਰ ਵੀ ਨਹੀਂ ਦੇਖਿਆ ਲੱਗਿਆ ਹੋਇਆ।
ਅੱਛਾ, ਕੋਈ ਮਤਲਬ ਕਾਂਗਰਸ ਵੱਲੋਂ ਹੌਟ ਸੀਟ ਤੇ ਇੱਕ ਵੱਡਾ ਨਾਮਵਰ ਚਿਹਰਾ ਤਾਂ ਬਿਠਾ ਦਿੱਤਾ ਗਿਆ ਉਮੀਦਵਾਰ ਦੇ ਤੌਰ ਤੇ, ਪਰ ਪ੍ਰਮੋਸ਼ਨ ਨਹੀਂ ਹੋ ਰਹੀ।
ਮੈਂ ਤਾਂ ਹਾਲੇ ਤੁਸੀਂ ਦੇਖ ਹੀ ਸਕਦੇ ਹੋ Media ਦੇ ਰਾਹੀਂ ਵੀ ਕਿ ਸਾਰੇ ਪਾਸੇ ਕੋਈ ਰੋਡ ਸ਼ੋਅ ਉਹਨਾਂ ਨੇ ਹਾਲੇ ਤੱਕ ਵੱਡਾ ਕੱਢਿਆ ਹੀ ਨਹੀਂ।
ਪਬਲਿਕ ਮੀਟਿੰਗਸ ਤਾਂ ਕਰ ਰਹੇ ਨੇ।
ਪਬਲਿਕ ਮੀਟਿੰਗ ਨਾਰਮਲ ਉਹ ਤਾਂ ਜੀ ਸੁਭਾਵਿਕ ਹੈ ਕਿ ਕਰਨੀ ਪੈਣੀ ਹੈ ਉਮੀਦਵਾਰ ਨੇ ਕਿ ਪਬਲਿਕ ਵਿੱਚ ਜਾਣਾ ਵਿਚਰਨਾ ਹੀ ਪੈਣਾ ਹੈ। ਬਟ ਜਿੱਡੇ ਵੱਡਾ ਰੋਡ ਸ਼ੋਅ ਅਰਵਿੰਦ ਖੰਨਾ ਜੀ ਦਾ ਸੀਗਾ ਤੇ ਮੀਤ ਹੇਅਰ ਜੀ ਦਾ ਸੀਗਾ, ਦੋਨਾਂ ਦਾ ਟਕਰਾਓ ਬਹੁਤ ਵੱਡੇ ਲੈਵਲ ਤੇ ਹੈ।
ਠੀਕ ਹੈ।
ਮਤਲਬ ਪੀਕ ਦੀ ਜਿਹੜੀ ਟੱਕਰ ਹੈਗੀ ਹੈ, ਉਹ ਇਹ ਦੋ ਚਿਹਰੇ ਨੇ।
ਅੱਛਾ, ਓਵਰਆਲ ਕਾਂਗਰਸ ਦੀ ਸਥਿਤੀ ਨੂੰ ਕਿਸ ਤਰ੍ਹਾਂ ਦੇਖੀਏ? ਉਹਨਾਂ ਨੇ ਤਾਂ ਦਲਵੀਰ ਗੋਲਡੀ ਨੂੰ ਵੀ ਗਵਾ ਲਿਆ ਇਸ ਲੜਾਈ ਦੇ ਵਿੱਚ।
ਬਿਲਕੁਲ ਜੀ, ਮੇਜਰ ਫੈਕਟਰ ਦਲਬੀਰ ਗੋਲਡੀ ਦਾ ਉੱਥੇ ਪੈ ਗਿਆ ਸੰਗਰੂਰ। ਤੇ ਹੁਣ ਉਹ ਦੇਖਣਾ ਹੈ ਕਿ ਉਹ ਜਿਹੜਾ ਦਲਬੀਰ ਗੋਲਡੀ ਵਾਲਾ ਹੈਗਾ ਫੈਕਟਰ, ਉਹ ਵੋਟ ਕਿੰਨਾ ਕਨਵਰਟ ਆਮ ਆਦਮੀ ਪਾਰਟੀ ਵੱਲ ਹੁੰਦਾ, ਮੀਤ ਹੇਅਰ ਵੱਲ।
ਜੀ, ਤਾਂ ਵੱਡੀ ਤਸਵੀਰ। ਅੱਛਾ, ਇੱਕ ਆਖਰੀ ਚੀਜ਼ ਆਪਾਂ ਜੋ ਡਿਸਕਸ ਕਰਨੀ ਸੀ।
ਹਾਂਜੀ।
ਪ੍ਰਧਾਨ ਮੰਤਰੀ ਫੇਰ ਆ ਰਹੇ ਨੇ।
ਹਾਂਜੀ ਬਿਲਕੁਲ, ਅੱਜ ਹੀ ਪਤਾ ਲੱਗਿਆ ਜੀ ਪ੍ਰਧਾਨ ਮੰਤਰੀ ਦੁਬਾਰਾ ਆਉਂਦੇ ਪਏ ਨੇ। ਕੁਝ ਗੱਲਾਂ ਕਹਿੰਦੇ ਰਹਿ ਗਈਆਂ, ਉਹ ਵੀ ਉਹਨਾਂ ਨੇ ਸਾਂਝੀਆਂ ਕਰਨੀਆਂ ਪੰਜਾਬ ਨਾਲ।
ਕੀ ਮੁੱਦੇ ਹੋਣਗੇ ਜਾਂ ਫਿਰ ਟਕਰਾਅ ਵਾਲੀਆਂ ਗੱਲਾਂ ਹੀ ਹੋਣਗੀਆਂ?
ਇਹ ਪ੍ਰਦੀਪ ਪਤਾ ਕੀ ਹੈ, ਇਹ ਬਿਲਕੁਲ ਵੀ ਅੰਦਾਜ਼ਾ ਲਗਾਉਣਾ ਇਸ ਵਾਰ ਬਹੁਤ ਹੀ ਮਤਲਬ ਔਖਾ ਹੋਇਆ ਪਿਆ ਹੈ।
ਕਿਉਂਕਿ ਪ੍ਰਧਾਨ ਮੰਤਰੀ ਕਹਿੰਦੇ ਕਿ ਮੈਂ ਉਸ ਤੋਂ ਬਾਅਦ ਸਾਧਨਾ 'ਚ ਲੀਨ ਹੋ ਜਾਣਾ।
ਹਾਂਜੀ, 3-4 ਦਿਨ ਦੀ ਉਹ ਮੈਡੀਟੇਸ਼ਨ ਲਈ ਜਾਣ, ਹਾਂਜੀ ਮੈਡੀਟੇਸ਼ਨ ਲਈ ਜਾ ਰਹੇ ਨੇ।
ਸਾਧਨਾ 'ਚ ਕਹਿੰਦੇ ਮੈਂ ਬੈਠਾਂਗਾ, ਮੈਡੀਟੇਸ਼ਨ ਵਿੱਚ ਬੈਠਾਂਗਾ। ਤੇ ਮੇਰੇ ਖਿਆਲ ਦੇ ਨਾਲ ਮੈਡੀਟੇਸ਼ਨ ਵਿੱਚ ਜਾਣ ਤੋਂ ਪਹਿਲਾਂ ਉਹ ਕੋਈ ਐਸੀ ਗੱਲ ਕਰਕੇ ਜਾਣਗੇ ਕਿ ਹੋ ਸਕਦਾ ਕਿ ਤਖਤਾ ਪਲਟ ਵੀ ਜਾਵੇ।
ਦੇਖਣਯੋਗ ਰਹੇਗਾ ਜੀ ਇਹ ਤਾਂ ਉਹਨਾਂ ਦੇ ਆਉਣ ਤੋਂ ਬਾਅਦ ਉਹ ਕੀ ਹੁਣ ਇਸ ਵਾਰ ਕੀ ਪਲੈਨਿੰਗ, ਕੀ ਸਟ੍ਰੈਟਜੀ ਲੈ ਕੇ ਆ ਰਹੇ ਨੇ, ਲੋਕਾਂ ਨਾਲ ਆਪਣਾ ਕੀ ਕਿਸ ਤਰ੍ਹਾਂ ਪੱਖ ਰੱਖਦੇ ਨੇ ਸੈਂਟਰ ਗਵਰਨਮੈਂਟ ਦਾ, ਉਹ ਦੇਖਣਯੋਗ ਰਹੇਗਾ ਕਿ ਉਹਨਾਂ ਦੀ ਪ੍ਰੈਡਿਕਸ਼ਨ ਕਰਨੀ ਇੱਕ ਬਹੁਤ ਹੀ ਨਾਮੁਮਕਿਨ ਹੀ ਹੈ, ਕਿਉਂਕਿ ਉਹਨਾਂ ਨੇ ਇੱਕ ਅਲੱਗ ਹੀ ਪਲੈਨਿੰਗ ਨਾਲ ਚੱਲਦੇ ਨੇ, ਸਪੈਸ਼ਲੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਕਿਉਂਕਿ ਬਾਕੀ ਲੀਡਰਾਂ ਦਾ ਪਤਾ ਲੱਗ ਜਾਂਦਾ ਕਿ ਇਹਨਾਂ ਦਾ ਕੀ ਹੈ ਤੇ ਕੀ ਸਟ੍ਰੈਟਜੀ ਲੈ ਕੇ ਆ ਰਹੇ ਨੇ।
ਜੀ। ਠੀਕ ਹੈ। ਜੀ। ਜੀ।
ਉਹਨਾਂ ਦੀ ਸਟ੍ਰੈਟਜੀ ਇਸ ਵਾਰ ਦੇਖ ਲਓ ਬਹੁਤ ਹੀ ਅਲੱਗ ਰਹੀ ਹੈ, ਕਿਉਂਕਿ ਉਹਨਾਂ ਨੇ ਇਸ ਵਾਰ ਸਿਰਫ ਅਟੈਕ ਦੂਜੀ ਪਾਰਟੀਆਂ ਤੇ ਹੀ ਕੀਤਾ। ਇਸ ਵਾਰ ਆਪਣੇ ਕੰਮ ਨਹੀਂ ਗਿਣਾਏ ਜ਼ਿਆਦਾ, ਮਤਲਬ ਦੂਜੀ ਪਾਰਟੀਆਂ ਤੇ ਜ਼ਿਆਦਾ ਉਹਨਾਂ ਨੇ ਇਸ ਵਾਰ ਅਟੈਕ ਕੀਤੇ ਨੇ।
ਜੀ। ਹੁਣ ਵੇਖਣਾ ਹੋਵੇਗਾ ਕਿ ਹੁਸ਼ਿਆਰਪੁਰ ਦੇ ਵਿੱਚ ਬੀਬੀ ਅਨੀਤਾ ਸੋਮ ਪ੍ਰਕਾਸ਼ ਦੇ ਲਈ ਜੋ ਉਹ ਪ੍ਰਚਾਰ ਕਰਨਗੇ, ਉਹ ਕਿਸ ਤਰ੍ਹਾਂ ਦਾ ਹੋਊਗਾ। ਤੇ ਪੰਜਾਬ ਦੇ ਜਿਹੜੇ ਹੋਰ ਵਿਰੋਧੀ ਧਿਰਾਂ ਦੇ ਉਮੀਦਵਾਰ ਨੇ, ਉਹਨਾਂ ਤੱਕ ਉਹਨਾਂ ਦਾ ਕੀ ਸੁਨੇਹਾ ਲੱਗੂਗਾ, ਸੂਬਾ ਸਰਕਾਰ ਬਾਰੇ ਕੀ ਕਹਿਣਗੇ ਤੇ ਆਉਣ ਵਾਲੇ ਕੇਂਦਰ ਦੇ ਭਵਿੱਖ ਬਾਰੇ ਕੀ ਕਹਿਣਗੇ।
ਬਿਲਕੁਲ ਜੀ, ਬਿਲਕੁਲ
ਕਿਉਂਕਿ ਇੱਕ ਤਸਵੀਰ ਤਾਂ ਉਹ ਪੇਸ਼ ਕਰ ਹੀ ਦਿੰਦੇ ਨੇ ਗੱਲਾਂ ਗੱਲਾਂ 'ਚ ਕਿ ਜੇ ਤਾਂ ਭਾਈ ਇੰਡੀਆ ਗਠਬੰਧਨ ਬਣ ਗਿਆ, ਇੰਡੀਆ ਗਠਬੰਧਨ ਆ ਗਿਆ, ਫਿਰ ਤਾਂ ਤੁਹਾਡੇ ਨਾਲ ਆਏ ਹੋਣਾ, ਤੇ ਜੇ ਆ ਗਏ ਅਸੀਂ, ਫਿਰ ਅਸੀਂ ਇਦਾਂ ਕਰ ਹੀ ਦੇਣਾ।
ਬਿਲਕੁਲ ਜੀ, ਬਿਲਕੁਲ। ਨਹੀਂ, ਪਰ ਜੇ ਆਗੇ ਅਸੀਂ ਉਹ ਕਿਉਂ ਨਹੀਂ ਡਿਲੀਵਰ ਹੋ ਰਿਹਾ ਕਿ ਕਰਨਾ ਕੀ ਅਸੀਂ ਆਗੇ ਜੇ?
ਇਹ ਵੱਡਾ ਸਵਾਲ ਰਹਿਣ ਵਾਲਾ ਹੈ। ਤੇ ਦਿਨ ਦੋ ਰਹਿ ਗਏ ਨੇ, ਘੰਟੇ ਕੁਝ ਰਹਿ ਗਏ ਨੇ।
ਹਾਂਜੀ,
ਤੇ ਦੋਸਤੋ, ਗਰਮੀ ਔਰ ਤਾਪਮਾਨ ਲਗਾਤਾਰ ਵੱਧ ਰਿਹਾ ਹੈ। ਤੁਸੀਂ ਆਪਣਾ ਖਿਆਲ ਰੱਖੋ, ਆਪਣੇ ਆਪ ਨੂੰ ਹਾਈਡਰੇਟ ਰੱਖੋ, ਪਾਣੀ ਵਾਲੀਆਂ ਚੀਜ਼ਾਂ ਦਾ ਇਸਤੇਮਾਲ ਜ਼ਿਆਦਾ ਕਰੋ ਔਰ ਅਗਰ ਜ਼ਰੂਰੀ ਨਹੀਂ ਹੈ ਤਾਂ ਧੁੱਪ ਵਿੱਚ ਬਾਹਰ ਨਾ ਨਿਕਲੋ। ਹਾਈ ਅਲਰਟ ਤੇ ਇਸ ਵੇਲੇ ਪੰਜਾਬ ਹੈ ਔਰ ਦੇਸ਼ ਦੇ ਕਾਫੀ ਹਿੱਸਿਆਂ ਦੇ ਵਿੱਚ ਹਾਈ ਅਲਰਟ ਹੈ ਹੀਟ ਵੇਵ ਦਾ। ਤਾਂ ਆਪਣਾ ਖਿਆਲ ਰੱਖੋ। ਸਿਆਸਤ ਦੀਆਂ ਖਬਰਾਂ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਤੁਸੀਂ ਬਣੇ ਰਹਿਣਾ ਸਾਡੇ ਨਾਲ ਤੇ ਵੇਖਦੇ ਰਹਿਣਾ Satta Dangal ਸਿਰਫ Public Guardian News ਤੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।